ਬਿਕਰਮ ਮਜੀਠੀਆ ਬਹੁਤ ਦੇਰ ਤੋਂ ਔਨ ਆਫ ਔਨ ਆਫ, case ਚੱਲਣਾ ਨਹੀਂ ਚੱਲਣਾ, ਫੜ ਲਿਆ ਛੱਡਤਾ, ਫੜ ਲਿਆ ਛੱਡਤਾ, ਕੀ ਹੋਇਆ ਕੀ ਨਹੀਂ ਹੋਇਆ, ਕੋਈ ਸਬੰਧ ਸੀਗੇ ਜਾਂ ਨਹੀਂ ਸੀਗੇ। ਹੁਣ ਅਗਲਿਆਂ ਨੇ ਚੱਕ ਲਿਆ, 7 ਦਿਨ ਦਾ ਰਿਮਾਂਡ ਵੀ ਲੈ ਲਿਆ। ਪਹਿਲੀ ਵਾਰੀ ਰਿਮਾਂਡ ਨਹੀਂ ਸੀ ਮਿਲਿਆ ਉਹਨਾਂ ਨੂੰ, ਐ ਕਿ 7 ਦਿਨ ਦਾ ਰਿਮਾਂਡ ਵੀ ਆ। ਸੋ ਉਹਨਾਂ ਕੋਲ ਪ੍ਰੂਫ ਵੀ ਕਹਿੰਦੇ ਬਹੁਤ ਜ਼ਿਆਦਾ ਹੈਗੇ ਆ, ਕਿੰਨੇ ਹਜ਼ਾਰ ਕਰੋੜ ਦਾ ਪ੍ਰੂਫ ਆ। ਕਹਿੰਦੇ ਭਾਵੇਂ ਜੇ ਸਿੱਧਾ ਡਰੱਗ 'ਚ ਨਹੀਂ ਸੀ ਇਨਵੋਲਵ, ਤੇ ਇਹਦੀ ਨੱਕ ਥੱਲੇ, ਇਹਦੇ ਥੱਲੇ ਜਿਹੜੇ ਬੰਦੇ ਸੀਗੇ ਉਹ ਬਹੁਤ ਜ਼ਿਆਦਾ ਇਹ ਕੰਮ ਕਰ ਰਹੇ ਸੀ। ਹੁਣ ਪਤਾ ਨਹੀਂ ਇਹ 'ਚ, ਇਹ ਤਾਂ ਜਦੋਂ ਆਊਗਾ ਤੇ ਇਹ 'ਚ ਪਰਸਨਲ ਖੁੰਦਕਾਂ ਵੀ ਹੋ ਸਕਦੀਆਂ, ਇਹ 'ਚ ਵੀ ਕੋਈ ਸ਼ੱਕ ਨਹੀਂ। ਰਾਜਨੀਤਿਕ ਲੀਡਰ ਤਕਰੀਬਨ 90% ਗੰਦੇ ਹੀ ਹੁੰਦੇ ਆ, ਫਸਦੇ ਉਦੋਂ ਹੀ ਆ ਜਦੋਂ ਕੋਈ ਖੁੰਦਕ ਵਾਲਾ ਦੂਜੇ ਪਾਸੇ ਚੱਲ ਜਾਵੇ। ਸੋ ਉਹਦੇ ਬਾਰੇ ਦੱਸੋ, ਮੈਨੂੰ ਤਾਂ ਕੋਈ ਜ਼ਿਆਦਾ ਪਤਾ ਨਹੀਂ ਹੈਗਾ ਸੋਸ਼ਲ ਮੀਡੀਆ 'ਤੇ ਕੀ ਚੱਲ ਰਿਹਾ ਤੇ ਉਹ ਖਬਰ ਅਸਲੀ ਕੀ ਆ, ਕੀ ਕਹਾਣੀ ਆ, ਕੀ ਕੀ ਹਾਲ ਤੱਕ ਸਬੂਤ ਮਿਲੇ ਆ। ਸੋ ਉਹਦੇ ਬਾਰੇ ਪੂਰਾ ਡਿਟੇਲ 'ਚ ਦੱਸੋ।
ਭਾਜੀ, ਜਿਹੜਾ ਬਿਕਰਮ ਸਿੰਘ ਮਜੀਠੀਆ, ਇਹ ਭੋਲਾ ਜਦੋਂ ਡਰੱਗ ਕੇਸ ਫੜਦਾ ਹੈ ਤਾਂ ਉਹਦੇ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦਾ ਨਾਮ ਆਉਂਦਾ ਹੈ। ਉਹਦੀ ਤੇ ਇਨਵੈਸਟੀਗੇਸ਼ਨ ਹੁੰਦੀ ਆ, ਅਕਾਲੀ ਸਰਕਾਰ ਦੇ ਟਾਈਮ ਹੀ ਹੋਇਆ ਆ। ਤੇ ਜੇ ਬਾਦਲ ਸਾਹਿਬ ਉਦੋਂ ਚਾਹੁੰਦੇ ਤੇ ਉਹ ਇੱਕ ਸਿੱਟ ਬਿਠਾ ਕੇ ਇਹਨੂੰ ਕੇਸ ਨੂੰ ਰਫਾ ਦਫਾ ਕਰਾ ਸਕਦੇ, ਇਨਕੁਆਇਰੀ ਬਿਠਾਉਂਦੇ, ਉਹ 'ਚ ਕਲੀਨ ਚਿੱਟ ਦੇ ਕੇ ਤਾਂ ਕੰਮ ਖਤਮ ਹੋ ਸਕਦਾ ਸੀ। ਪਰ ਉਹ ਅਕਾਲੀ ਸਰਕਾਰ 'ਚ ਨਹੀਂ ਕੀਤਾ ਗਿਆ। ਮੁੜ ਕੇ ਚੰਨੀ ਸਾਹਿਬ ਦੀ ਸਰਕਾਰ ਆਈ ਆ, ਉਹਦੇ ਵਿੱਚ ਡੀਆਈਜੀ ਚੱਟ ਉਪਧਿਆਏ, ਸਿਧਾਰਥ ਚੱਟ ਉਪਧਿਆਏ। ਸੋ ਸਿਧਾਰਥ ਸਾਹਿਬ ਨੂੰ ਲਿਆਂਦਾ ਗਿਆ, ਡੀਆਈਜੀ ਸਾਹਿਬ ਨੂੰ। ਉਹਨਾਂ ਨੂੰ ਸਪੈਸ਼ਲੀ ਕਿਹਾ ਵੀ ਤੁਸੀਂ ਇੱਕ ਇਮਾਨਦਾਰ ਤੇ ਵਧੀਆ ਅਫਸਰ ਹੋ। ਉਹਨਾਂ ਨੇ ਇਸ ਤੋਂ ਪਹਿਲਾਂ ਬਹੁਤ ਸਾਰੇ ਕੇਸ ਇੱਦਾਂ ਜਿਹੜੇ ਹੈਂਡਲ ਕਰ ਚੁੱਕੇ ਸੀ ਪੂਰੇ ਪੰਜਾਬ ਦੇ ਵਿੱਚ, ਭਾਰਤ ਵਿੱਚ, ਤੇ ਉਹਨਾਂ ਨੂੰ ਲਿਆ ਕੇ ਜਦੋਂ ਇਸ ਕੇਸ ਤੇ ਲਾਇਆ ਗਿਆ ਤੇ ਉਹਨਾਂ ਨੇ ਦੀ ਸਿੱਟ ਬਿਠਾ ਕੇ ਇੱਕ ਜਿਹੜੀ ਆ FIR ਦਰਜ ਕਰਤੀ ਡੀਆਈਜੀ ਸਾਹਿਬ ਨੇ। ਬਹੁਤ ਪ੍ਰੈਸ਼ਰ ਸੀ ਉਹਨਾਂ ਤੇ, ਡੀਆਈਜੀ ਸਾਹਿਬ ਨੇ ਕਰ ਦਿੱਤੀ। ਉਸ ਤੋਂ ਬਾਅਦ ਇਨਕੁਆਇਰੀ ਹੋਈ, ਉਸ ਇਨਕੁਆਇਰੀ ਤੋਂ ਬਾਅਦ ਸਿੱਟ ਬੈਠੀ। ਸਿੱਟ ਨੇ ਜਿਹੜਾ ਆ ਮੁੜ ਕੇ ਈਡੀ ਨੂੰ ਤੇ ਹਰਪ੍ਰੀਤ ਸਿੱਧੂ ਜਿਹੜੇ ਆ ਉਹਨਾਂ ਨੂੰ ਲਾਇਆ ਗਿਆ। ਉਹਨਾਂ ਨੇ ਇੱਕ ਰਿਪੋਰਟ ਬਣਾ ਕੇ ਜਿਹੜੀ ਆ ਉਹ ਸਰਕਾਰ ਨੂੰ ਦਿੱਤੀ। ਸਰਕਾਰ ਨੇ ਉਹਦੇ ਉੱਪਰ ਕੰਮ ਕਰਨਾ ਸੀ, ਪਰ ਨਿਰੰਜਨ ਸਿੰਘ ਜਿਹੜੇ ਆ ਈਡੀ ਦੇ ਅਫਸਰ ਆ, ਡਾਇਰੈਕਟਰ ਸੀ ਜਿਹੜੇ ਪੰਜਾਬ ਦੇ, ਉਹਨਾਂ ਨੇ ਜਦੋਂ ਰਿਪੋਰਟ ਤਿਆਰ ਕੀਤੀ ਆ, ਉਹਨਾਂ ਤੇ ਵੀ ਬਹੁਤ ਪ੍ਰੈਸ਼ਰ ਪਾਇਆ ਗਿਆ, ਇੱਥੇ ਤੱਕ ਕਿ ਉਹਨਾਂ ਦੀ ਬਦਲੀ ਕਰਵਾਈ ਬਾਦਲ ਸਾਹਿਬ ਉਹਨਾਂ ਨੇ। ਪਰ ਬਦਲੀ ਤੇ ਹਾਈ ਕੋਰਟ ਨੇ ਸਟੇ ਦਿੱਤਾ ਪੰਜਾਬ ਦੇ ਵਿੱਚ, ਉਹਨਾਂ ਦੀ ਬਦਲੀ ਤੇ ਬਦਲੀ ਨਹੀਂ ਕਰਾ ਸਕੇ। ਉਹਨਾਂ ਨੂੰ ਇੱਥੇ ਤੱਕ ਕਿਹਾ ਗਿਆ ਵੀ ਤੂੰ 4-5 ਮਹੀਨੇ ਲਈ ਕਲਕੱਤੇ ਚਲ ਜਾ, ਮੁੜ ਕੇ ਤੈਨੂੰ ਅਸੀਂ ਵਾਪਸ ਸੱਦ ਲਵਾਂਗੇ। ਪਰ ਉਹ ਟਸ ਤੋਂ ਮਸ ਨਹੀਂ ਹੋਏ, ਆਪਣਾ ਕੰਮ ਕਰਦੇ ਰਹੇ। ਈਵਨ ਕਿ ਸੈਂਟਰ ਗੌਰਮੈਂਟ ਦੇ ਵਿੱਚ ਇਹਨਾਂ ਦੀ ਬੀਜੇਪੀ ਨਾਲ ਭਾਈਵਾਲ ਸੀਗੀ ਉਦੋਂ, ਸੈਂਟਰ ਗੌਰਮੈਂਟ ਤੋਂ ਈਡੀ ਦੇ ਵੱਡੇ ਅਫਸਰਾਂ ਨੇ ਨਿਰੰਜਨ ਸਿੰਘ ਹੁਣਾਂ ਨੂੰ ਡਰਾਇਆ ਧਮਕਾਇਆ ਵੀ ਤੈਨੂੰ ਸਸਪੈਂਡ ਕੀਤਾ ਜਾਊਗਾ ਜੇ ਤੂੰ ਇਸ ਕੇਸ ਨੂੰ ਗਾਂਹ ਫਰਦਰ ਲੈ ਕੇ ਜਾਂਦਾ ਆ।
ਤਾਂ ਨਿਰੰਜਨ ਸਿੰਘ ਨੇ ਕਿਹਾ ਵੀ ਮੈਨੂੰ ਸਸਪੈਂਡ ਕਰਨਾ ਤੁਸੀਂ ਸਸਪੈਂਡ ਕਰ ਦਿਓ, ਵੀ ਮੈਂ ਜੋ ਬਾਏ ਦਾ ਕਾਨੂੰਨ ਹੈ ਕੰਮ ਕੀਤਾ। ਅੱਜ ਤੱਕ 99 ਬੰਦਿਆਂ ਨੂੰ ਈਡੀ ਨੇ ਸਜ਼ਾ ਦਵਾਈ, ਉਹ ਚੋਂ 25 ਬੰਦਿਆਂ ਨੂੰ ਜਿਹੜੀ ਆ ਇਕੱਲੇ ਨਿਰੰਜਨ ਸਿੰਘ ਨੇ ਭਾਰਤ ਵਰਸ਼ ਵਿੱਚ 25 ਬੰਦਿਆਂ ਨੂੰ ਜਿਹੜੀ ਆ ਸਜ਼ਾ ਦਵਾਈ ਆ। ਵੀ ਮੈਂ ਆਪਣਾ ਕੰਮ ਜਿਹੜਾ ਉਹ ਕਰਦਾ ਰਹੂੰਗਾ, ਔਰ ਉਹ ਟਿਕ ਕੇ ਕਰਦੇ ਰਹੇ। ਬਾਅਦ ਵਿੱਚ ਉਹਨਾਂ ਨੂੰ ਜਿਹੜੀ ਆ ਉਹ ਰਿਟਾਇਰ ਵੀ ਹੋ ਗਏ। ਉਹਨਾਂ ਦੀ ਵੀ ਰਿਪੋਰਟ ਜਿਹੜੀ ਆ ਪੰਜਾਬ ਸਰਕਾਰ ਨੂੰ ਪੇਸ਼ ਕਰ ਦਿੱਤੀ। ਹਰਪ੍ਰੀਤ ਸਿੰਘ ਸਿੱਧੂ ਹੁਣਾਂ ਦੀ ਜਦੋਂ ਕੈਪਟਨ ਅਮਰਿੰਦਰ ਸਿੰਘ ਆਉਂਦੇ ਆ, ਉਦੋਂ ਹਰਪ੍ਰੀਤ ਸਿੰਘ ਸਿੱਧੂ ਹੁਣੀ ਆਉਂਦੇ ਆ, ਉਹਨਾਂ ਨੇ ਸਾਰੀ ਜਾਂਚ ਕਰਕੇ ਇਸ ਪੰਜਾਬ ਉਸ ਤੋਂ ਬਾਅਦ ਪੰਜਾਬ ਸਰਕਾਰ ਨੇ ਕੋਰਟ ਤੇ ਕੋਰਟ ਵਿੱਚ ਕਾਰਵਾਈ ਕਰਨੀ ਸੀ। ਸੋ ਅਮਰਿੰਦਰ ਸਿੰਘ ਹੁਣਾਂ ਨੇ ਕੋਈ ਕਾਰਵਾਈ ਨਹੀਂ ਇੱਥੇ ਕੀਤੀ, ਕੋਈ ਇਹਨੂੰ ਦੱਬ ਕੇ ਰੱਖਿਆ। ਮੁੜ ਕੇ ਭਗਵੰਤ ਮਾਨ ਸਰਕਾਰ ਆਈ, ਇਹਨਾਂ ਨੇ ਖੋਲ੍ਹਿਆ ਉਹਨੂੰ, ਵਾਪਸ ਗਏ, ਫਿਰ ਪ੍ਰੈਸ਼ਰ ਪੈ ਗਿਆ ਅਫਸਰਾਂ ਤੇ, ਅਫਸਰਾਂ ਨੇ ਚੁੱਪਚਾਪ ਬਹਿ ਗਏ। ਹੁਣ ਫਿਰ ਵਧੀਆ ਕੋਈ ਅਫਸਰ ਆਏ ਆ, ਉਹਨਾਂ ਨੇ ਆ ਕੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਦੁਬਾਰਾ ਵਿਜੀਲੈਂਸ ਡਿਪਾਰਟਮੈਂਟ ਦੇ ਤਿੰਨ ਜਿਹੜੇ ਮੇਨ ਅਫਸਰ ਹੈ, ਜਿਹੜੇ ਜਿਹਨੂੰ ਆਪਾਂ ਕਹਿੰਦੇ ਆ ਵੀ ਇੰਚਾਰਜ ਵਿਜੀਲੈਂਸ ਦੇ, ਉਹਨਾਂ ਨੂੰ ਸਰਕਾਰ ਬਦਲ ਚੁੱਕੀ ਅੱਜ ਤਾਈਂ। ਇਹ ਤੀਜਾ ਆਇਆ ਜਿਹੜਾ ਇਹਨੇ ਆ ਕੇ ਕੀਤਾ। ਔਰ ਆਪਾਂ ਦੇਖ ਸਕਦੇ ਹਾਂ ਕਿ ਬਿਕਰਮਜੀਤ ਸਿੰਘ ਮਜੀਠੀਆ ਸ਼ਰੇਆਮ ਉਹਨਾਂ ਨੂੰ ਧਮਕੀਆਂ ਦੇ ਰਿਹਾ ਵੀ ਤੈਨੂੰ ਮੈਂ ਦੇਖ ਲਊਂ, ਤੁਹਾਡੀ ਮੈਂ ਚੀਕਾਂ ਪਾ ਦੂੰ ਅਫਸਰਾਂ ਨੂੰ ਵੀ, ਵੀ ਸਾਡੀ ਸਰਕਾਰ ਆ ਲੈਣ ਦਿਓ, ਰਾਜ ਪਲਟਾ ਹੋ ਲੈਣ ਦਿਓ। ਮਤਲਬ ਤੁਸੀਂ ਇੰਨੇ ਪ੍ਰੈਸ਼ਰ ਦੇ ਅੰਦਰ ਉਹਨਾਂ ਨੂੰ 7 ਦਿਨ ਦੀ ਰਿਮਾਂਡ ਮਿਲੀ ਆ। ਔਰ ਡੀਆਈਜੀ ਸਿਧਾਰਥ ਦੇ ਹਿਸਾਬ ਨਾਲ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਇਹ, ਉਹ ਕਹਿੰਦਾ ਵੀ 200% ਪ੍ਰੂਫ ਹੈ ਮਜੀਠੀਏ ਦੇ ਖਿਲਾਫ। ਕਹਿੰਦੇ ਕੀ ਹੋ ਸਕਦਾ ਮਜੀਠੀਏ ਨੂੰ ਉੱਦਾਂ ਫਸਾਇਆ ਗਿਆ? ਕਹਿੰਦੇ ਨਹੀਂ, ਸਾਡੇ ਕੋ ਰਿਟਨ, ਵੀਡੀਓਗ੍ਰਾਫਿਕ ਸਭ ਐਵੀਡੈਂਸ ਹੈ ਜਿਹੜਾ ਮਜੀਠੀਆ ਇਹਨਾਂ ਚੀਜ਼ਾਂ 'ਚ ਇਨਵੋਲਵ ਆ। ਔਰ ਮਜੀਠੀਏ ਦੇ ਨਾਲ ਘੱਟ ਤੋਂ ਘੱਟ ਨਹੀਂ ਆ ਹੋਰ ਪੋਲੀਟੀਸ਼ੀਅਨ, ਬਿਊਰੋਕਰੈਟ ਤੇ ਪੁਲਿਸ ਵਾਲੇ ਵੀ ਇਨਵੋਲਵ ਆ। ਤੁਹਾਨੂੰ ਚੇਤਾ ਹੋਣਾ ਵੀ ਅੰਗਰੇਜ਼ ਸਿੰਘ ਤੇ ਰਾਜਜੀਤ ਸਿੰਘ ਐਸਪੀ ਜਿਹੜਾ ਆ, ਜਿੱਥੇ ਵੀ ਰਾਜਜੀਤ ਸਿੰਘ ਜਾਂਦਾ ਸੀ ਐਸਪੀ, ਉਹ ਅੰਗਰੇਜ਼ ਸਿੰਘ ਨੂੰ ਨਾਲ ਹੀ ਲੈ ਜਾਂਦਾ ਸੀ, ਆਪਣੇ ਨਾਲ ਦਾ ਸੀ। ਇੱਕ ਸਿਪਾਹੀ ਨੂੰ ਸੀਆਈਏ ਇੰਚਾਰਜ ਤੱਕ ਉਹਨੇ ਲਾ ਦਿੱਤਾ। ਹੁਣ ਉਹ ਦੋਨੇ ਅੰਡਰਗਰਾਉਂਡ ਹੈ ਇਸ ਟਾਈਮ, ਮੇਰਾ ਖਿਆਲ ਹੈ ਜੋ ਕਿ ਪੰਜਾਬ ਪੁਲਿਸ ਨੂੰ ਪਤਾ ਨਹੀਂ। ਇਹਦਾ ਮਤਲਬ ਕਿ ਪੰਜਾਬ ਪੁਲਿਸ ਦੀ ਵੀ ਉਹ ਕਹਿੰਦੇ ਇਨਵੋਲਵਮੈਂਟ ਹੈ ਵਿੱਚ, ਪੋਲੀਟੀਸ਼ੀਅਨ ਦੀ ਵੀ ਆ। ਔਰ ਲੱਗਦਾ ਨਹੀਂ ਵੀ ਮਜੀਠੀਆ ਸਾਹਿਬ ਨੂੰ ਇਹਦੇ ਵਿੱਚੋਂ ਛੇਤੀ ਕਿਤੇ ਰਾਹਤ ਮਿਲਣ ਦੀ, ਅਨਲੈਸ ਕੋਈ ਸੈਂਟਰ ਇੰਟਰਫੇਅਰ ਕਰਕੇ ਜਾਂ ਜੁਡੀਸ਼ਰੀ ਸਿਸਟਮ ਨੂੰ ਖਰੀਦਿਆ ਜਾ ਸਕੇ। ਹਲੇ ਕੋਈ ਰਾਹ ਨਹੀਂ ਦਾ ਜੀ।